ਡਿਸਪਲਨ ਦੇ ਨਾਲ ਜੇ ਮੈਚ ਹੋ ਜਾਣ, ਆਈ ਸੰਗਤ ਨੂੰ ਵੀ ਆਨੰਦ ਆ ਜਾਂਦਾ ਹੈ। ਆਓ ਹਨੀ ਪੰਡਤ ਆ ਗਿਆ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ। ਆਓ ਸੱਤੀ ਹੈ, ਹਲਕਾ ਟੱਚ ਤੇ ਹਨੀ ਤਗੜਾ ਨੰਬਰ ਜਿਹੜਾ ਆਪਣੀ ਟੀਮ ਲਈ ਜੋੜਦਾ ਹੈ। ਹਾਫ ਸਮਾਂ ਇਸ ਮੈਚ ਦਾ ਹੋ ਚੁੱਕਿਆ ਹੈ। ਇਹ ਵੇਖਦਾ ਵੀ ਇਸ ਵੇਲੇ ਦੀਪੇ ਦੀ ਕੋਸ਼ਿਸ਼ ਤੇ ਪੁਆਇੰਟ ਧਾਵੀ ਦਾ। ਹਨੀ ਇਸ ਵੇਲੇ ਪੰਡਤ ਬੁੱਲੋ ਵਾਲੀ ਹੈ। ਕੁਝ ਵੀਰ ਸੋਚਦੇ ਵੀ ਮੁੰਡੇ ਦੀ ਥੋੜੀ ਗੇਮ ਦੇ ਵਿੱਚ ਡਾਊਨਫਾਲ ਆਇਆ ਕਿਉਂਕਿ ਸੱਟ ਲੱਗ ਗਈ ਸੀ ਮੇਰੇ ਵੀਰੋ। ਮਿਹਨਤ ਤੋਂ ਬਾਅਦ, ਸੱਟ ਤੋਂ ਬਾਅਦ ਫਿਰ ਬਾਬਾ ਮਿਹਰ ਕਰੇ, ਬੁੱਲੋ ਵਾਲੀਆ ਚਰਚਾ ਕਰਾਊ, ਪਰ ਗੁਰਦਾਸਪੁਰੀਆਂ ਦਾ ਲੰਬੜ ਇਸ ਵੇਲੇ ਕਹਿੰਦੇ ਆਹ ਸਨੀ ਮੇਰੇ ਵੀਰੋ ਗੁਰਦਾਸਪੁਰੀਆਂ ਦਾ, ਲਾਡ ਜੌਲ ਦੀ ਟੀਮ ਦਾ। ਆ ਬੁੱਲੋ ਵਾਲੀਆ ਸਿਰਾ ਲਾ ਗਿਆ ਮੁੰਡਾ।
ਇਹ ਪਹਿਲੀ ਕਬੱਡੀ 3000 ਵਾਲੀ, ਦੋ ਦੋ ਕਬੱਡੀਆਂ ਤੇ 3000 ਆ।
3000 ਦੇ ਪ੍ਰਬੰਧਕ ਕਹਿੰਦੇ ਵੀ ਗੁਰੂ ਕਾ ਲੰਗਰ ਚੱਲ ਰਿਹਾ, ਅਟੁੱਟ ਵਰਤ ਰਿਹਾ ਹੈ। ਜਿਨ੍ਹਾਂ ਨੂੰ ਲੋੜ ਹੈ ਛਕ ਸਕਦੇ ਨੇ, ਗੁਰੂ ਕਾ ਲੰਗਰ ਅਟੁੱਟ ਵਰਤ ਰਿਹਾ ਹੈ। ਹਨੀ ਪੰਡਤ, ਪੰਡਤ, ਪੰਡਤ ਹਨੀ ਪੰਡਤ, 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 ਪੰਡੋ।
ਸਿਰਾ। 3000 ਵਾਲੀ, 3000 ਵਾਲੀ ਪਹਿਲੀ ਕਾਮਯਾਬ ਆ ਤੇ 500 ਰਾਜਨ।
ਜਿਹੜੇ ਜਿਹੜੇ ਕਹਿੰਦੇ ਵੀ ਹਨੀ ਨੇ ਧਮਾਕੇਦਾਰ ਵਾਪਸੀ ਕਰਤੀ, ਇੱਕ ਵਾਰੀ ਤਾੜੀਆਂ ਮਾਰ ਲਓ। ਮੁੰਡਾ ਕਰਦੇ ਐ। ਉਧਰ ਅਰਸ਼ ਪੁੱਜਿਆ ਬਰਸਾਲਪੁਰੀਆ, ਹੈਪੀ ਕੋਟਲੇ ਵਾਲਾ, ਗੌਰਵ ਚੀਮੇ ਹੁਣੀ ਆਪਣੀ ਟੀਮ ਲੈ ਕੇ ਆਏ ਹੋਏ ਐ। ਸਾਹਮਣੇ ਵੇਖਦਾ ਵੀ ਇਸ ਵੇਲੇ ਮਾਰਦਾ ਪੱਟਾ ਤੇ ਥਾਪੀਆਂ। ਉਧਰ ਸਨੀ ਹੈ, ਡੇਰਾ ਬਾਬਾ ਨਾਨਕ ਦੀ ਧਰਤੀ ਹੈ, ਅੰਮ੍ਰਿਤ ਕਹਿੰਦੇ ਐ। ਔਰ ਸਾਹਮਣੇ ਵੇਖਦਾ ਵੀ ਪਾਲਾ, ਪਾਲਾ ਤੇ ਹਨੀ ਰੌਲਾ ਪੈ ਗਿਆ ਭੂੰਗੇ ਦੇ ਵਿੱਚ। ਹਨੀ।